ਇੱਕ ਵਾਰੀ ਇਲਾਹਾਬਾਦ ਦੀ ਹਾਈ ਕੋਰਟ ਦੇ ਜੱਜ ਨੇ ਕਿਹਾ ਸੀ ਕਿ ਖਾਕੀ ਵਰਦੀ ਦੇ ਵਿੱਚ ਇਹ ਗੁੰਡੇ ਨੇ, ਉਹ ਨਕਸਲਵਾਦ ਦੇ ਨਾਂ ਤੇ ਕਤਲ ਕੀਤੇ ਜਾ ਰਹੇ ਨੇ, ਇੱਥੇ ਫੜ ਫੜ ਕੇ ਕਤਲ ਕੀਤੇ ਜਾ ਰਹੇ ਨੇ। ਅਸੀਂ ਬਦਲਾਅ ਮੰਗਿਆ ਸੀ ਲੋਕਾਂ ਨੇ, ਨਾ ਕਿ ਇੱਥੇ ਪੁਲਿਸ ਰਾਜ ਮੰਗਿਆ ਸੀ। ਅੱਜ ਪੁਲਿਸ ਰਾਜ ਬਣਾ ਦਿੱਤਾ ਆਮ ਆਦਮੀ ਪਾਰਟੀ ਨੇ। ਤਿੰਨ ਪਰਿਵਾਰਾਂ ਦੇ ਗਰੀਬ ਬੱਚੇ ਵੀਹ ਬਾਈ ਸਾਲ ਦੇ ਚੁੱਕ ਕੇ ਲਿਜਾ ਕੇ ਯੂਪੀ ਦੇ ਬਾਰਡਰ ਤੇ, ਯੂਪੀ ਦੇ ਵਿੱਚ ਜਾ ਕੇ ਉੱਥੋਂ ਦੇ ਪੁਲਿਸ ਨਾਲ ਰਲ ਕੇ ਗੋਲੀਆਂ ਮਾਰ ਕੇ ਮਾਰੇ ਗਏ। ਸਭ ਤੋਂ ਵੱਡੀ ਤਾਕਤ ਲੋਕ ਹੁੰਦੇ ਨੇ ਤੇ ਲੋਕ ਇਕੱਠੇ ਹੋ ਕੇ, ਇਕਮੁੱਠ ਹੋ ਕੇ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਕਰ ਸਕਦੇ ਨੇ ਤੇ ਅਸੀਂ ਕਰਾਂਗੇ। ਇਹਦੇ ਵਿੱਚ ਇਕੱਤਰ ਹੋਏ ਮੇਰੇ ਸਤਿਕਾਰਯੋਗ ਵੀਰੋ, ਮੇਰੀਓ ਭੈਣੋ, ਨਰਿੰਦਰਦੀਪ ਦੇ ਮਾਪੇ, ਉਹਦੇ ਰਿਸ਼ਤੇਦਾਰ, ਰਲ ਕੇ ਇੱਕ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਜੇ ਕੋਈ ਨੌਜਵਾਨ ਜਵਾਨੀ ਪਹਿਰੇ ਕੋਈ ਵੀ ਮਰ ਜਾਏ, ਕੁਦਰਤੀ ਮੌਤ ਵੀ ਮਰ ਜਾਏ ਨਾ, ਤੇ ਉਹਦੇ ਰਿਸ਼ਤੇਦਾਰਾਂ ਦੇ ਆਖਰੀ ਸਵਾਸਾਂ ਤੱਕ ਉਹਦਾ ਦੁੱਖ ਧੁਖਦਾ ਰਹਿੰਦਾ ਅੰਦਰ। ਤੇ ਪਰ ਜਦੋਂ ਸਾਡੀ ਰਖਵਾਲੀ ਕਰਨ ਵਾਲੇ, ਜਿਨ੍ਹਾਂ ਨੇ ਅਮਨ ਕਾਨੂੰਨ ਬਣਾ ਕੇ ਰੱਖਣਾ ਹੈ, ਜਿਹੜੇ ਮੋਟੀਆਂ ਤਨਖਾਹਾਂ ਲੈਂਦੇ ਨੇ ਸਾਡੇ ਸਿਰਾਂ ਤੋਂ, ਉਹ ਨਿਰਦੋਸ਼ੀਆਂ ਨੂੰ ਚੁੱਕ ਕੇ ਕੋਹ ਕੋਹ ਕੇ ਮਾਰ ਦੇਣ ਤੇ ਇਹ ਜਰਿਆ ਨਹੀਂ ਜਾ ਸਕਦਾ। ਇਹਦੇ ਤੇ ਬੋਲਣਾ ਪੈਣਾ, ਰਲ ਕੇ ਬੋਲਣਾ ਪੈਣਾ, ਚੁੱਪ ਰਹਿਣ ਦਾ ਹੁਣ ਵਕਤ ਨਹੀਂ। ਇਹ ਇਲਾਹਾਬਾਦ ਦੀ ਹਾਈ ਕੋਰਟ ਦੇ, ਤੁਹਾਨੂੰ ਯਾਦ ਹੋਊਗਾ ਕਿ ਇੱਕ ਵਾਰੀ ਇਲਾਹਾਬਾਦ ਦੀ ਹਾਈ ਕੋਰਟ ਦੇ ਜੱਜ ਨੇ ਕਿਹਾ ਸੀ ਕਿ ਖਾਕੀ ਵਰਦੀ ਦੇ ਵਿੱਚ ਇਹ ਗੁੰਡੇ ਨੇ, ਤੇ ਇਹ ਗੁੰਡੇ ਇਕੱਲੇ ਪੰਜਾਬ ਵਿੱਚ ਨਹੀਂ ਕਿ ਪੰਜਾਬ ਦੀ ਪੁਲਿਸ ਹੀ ਇਦਾਂ ਕਰਦੀ ਆ, ਉਹ ਕਿਸੇ ਵੀ ਸੂਬੇ ਦੀ ਪੁਲਿਸ ਦੇਖ ਲਓ, ਉਹ ਨਕਸਲਵਾਦ ਦੇ ਨਾਂ ਤੇ ਕਤਲ ਕੀਤੇ ਜਾ ਰਹੇ ਨੇ, ਇੱਥੇ ਫੜ ਫੜ ਕੇ ਕਤਲ ਕੀਤੇ ਜਾ ਰਹੇ ਨੇ। ਅਸੀਂ ਬਦਲਾਅ ਮੰਗਿਆ ਸੀ ਲੋਕਾਂ ਨੇ, ਨਾ ਕਿ ਇੱਥੇ ਪੁਲਿਸ ਰਾਜ ਮੰਗਿਆ ਸੀ। ਅੱਜ ਪੁਲਿਸ ਰਾਜ ਬਣਾ ਦਿੱਤਾ ਆਮ ਆਦਮੀ ਪਾਰਟੀ ਨੇ। ਪਹਿਲਾਂ ਗੁਰਦਾਸਪੁਰ ਦੇ ਵਿੱਚੋਂ ਤਿੰਨ ਪਰਿਵਾਰਾਂ ਦੇ ਗਰੀਬ ਬੱਚੇ ਵੀਹ ਬਾਈ ਸਾਲ ਦੇ ਚੁੱਕ ਕੇ ਲਿਜਾ ਕੇ ਯੂਪੀ ਦੇ ਬਾਰਡਰ ਤੇ, ਯੂਪੀ ਦੇ ਵਿੱਚ ਜਾ ਕੇ ਉੱਥੋਂ ਦੇ ਪੁਲਿਸ ਨਾਲ ਰਲ ਕੇ ਗੋਲੀਆਂ ਮਾਰ ਕੇ ਮਾਰੇ ਗਏ। ਅਸੀਂ ਚੁੱਪ ਰਹੇ। ਆ ਨਾਭੇ ਕੋਲੇ ਸ਼ਹੀਦ ਦਾਊਦ ਦਾ ਮੁੰਡਾ, ਜਿਹਦੇ ਤੇ ਬੱਚਾ ਅਗਵਾ ਕਰਨ ਦਾ ਦੋਸ਼ ਸੀ, ਮੰਨ ਲਿਆ ਉਹਦਾ ਦੋਸ਼ ਸੀ, ਉਹਦਾ ਗੁਨਾਹ ਸੀ, ਉਹਦੇ ਲਈ ਕਾਨੂੰਨ ਆ, ਉਹਨੇ ਸਰੈਂਡਰ ਕਰ ਦਿੱਤਾ ਸੀ ਹੱਥ ਚੁੱਕ ਕੇ, ਉੱਥੋਂ ਦੇ ਲੋਕ ਦੱਸਦੇ ਨੇ, ਲੋਕਾਂ ਨੂੰ ਡਰਾਇਆ ਧਮਕਾਇਆ ਗਿਆ, ਉਹਨੂੰ ਨੇੜਿਓਂ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਰੋਜ਼ਾਨਾ ਅਸੀਂ ਸੁਣਦੇ ਆ ਨਸ਼ੇ ਰੋਕਣ ਦੇ ਨਾਂ ਦੇ ਉੱਤੇ ਕਿੰਨੇ ਨੌਜਵਾਨਾਂ ਨੂੰ ਉਹਨਾਂ ਦੇ ਝੂਠੇ ਮੁਕਾਬਲੇ ਬਣਾਏ ਜਾ ਰਹੇ ਨੇ, ਉਹਨਾਂ ਨੂੰ ਮਾਰਿਆ ਵੀ ਜਾ ਰਿਹਾ, ਉਹਨਾਂ ਨੂੰ ਫੱਟੜ ਵੀ ਕੀਤਾ ਜਾ ਰਿਹਾ। ਇਹ ਸਹਿਣ ਨਹੀਂ ਹੋ ਸਕਦਾ, ਅਸੀਂ ਨਹੀਂ ਕਰਾਂਗੇ। ਚਾਹੇ ਕਿਤੋਂ ਦੀ ਪੁਲਿਸ, ਕਿਸੇ ਦੀ ਸਰਕਾਰ ਜਿੰਨੀ ਮਰਜ਼ੀ ਜਾਬਰ ਹੋ ਜਾਵੇ, ਸਭ ਤੋਂ ਵੱਡੀ ਤਾਕਤ ਲੋਕ ਹੁੰਦੇ ਨੇ ਤੇ ਲੋਕ ਇਕੱਠੇ ਹੋ ਕੇ, ਇਕਮੁੱਠ ਹੋ ਕੇ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਕਰ ਸਕਦੇ ਨੇ ਤੇ ਅਸੀਂ ਕਰਾਂਗੇ। ਮੈਂ ਮੰਗ ਕਰਦੀ ਹਾਂ ਇੱਥੇ ਕਿ ਇਹ ਸਿੱਧਾ ਸਿੱਧਾ ਕਤਲ ਕੀਤਾ ਗਿਆ ਆ ਪੁਲਿਸ ਵੱਲੋਂ, ਤਿੰਨ ਸੌ ਦੋ ਦਾ ਪਰਚਾ ਦਰਜ ਹੋਵੇ, ਹਾਈ ਕੋਰਟ ਦੇ ਇੱਕ ਸਿਟਿੰਗ ਜੱਜ ਵੱਲੋਂ ਉਹਦੀ ਕਮੇਟੀ ਬਣਾ ਕੇ ਇਹਦੀ ਇਨਕੁਆਇਰੀ ਹੋਵੇ, ਪਰਿਵਾਰ ਨੂੰ ਜਿਹੜਾ ਕਮੇਟੀ ਨੇ ਮੰਗਿਆ ਉਹ ਮੁਆਵਜ਼ਾ ਮਿਲੇ, ਉਹਦੇ ਪਰਿਵਾਰ ਨੂੰ ਕੋਈ ਨਾ ਕੋਈ ਜ਼ਰੂਰ ਉਹਨਾਂ ਦੇ ਵਸੇਬੇ ਦਾ ਇੰਤਜ਼ਾਮ ਹੋਣਾ ਚਾਹੀਦਾ। ਪਰ ਇੱਥੇ ਇਹ ਕਤਲਾਂ ਦੇ ਖਿਲਾਫ ਮੈਂ ਅੱਜ ਵੀ ਆਪਣੀਆਂ ਵੀਰਾਂ ਭੈਣਾਂ ਨੂੰ ਕਹਿੰਦੀ ਆ, ਭੈਣਾਂ ਨੂੰ ਕਹਿੰਦੀ ਆ ਕਿ ਅੰਦਰ ਵੜ ਕੇ ਘਰਾਂ ਦੇ ਵਿੱਚ ਕੀਰਨੇ ਪਾਉਣ ਦਾ ਮੌਕਾ ਨਹੀਂ, ਹੁਣ ਸੜਕਾਂ ਤੇ ਆਉਣਾ ਪੈਣਾ। ਅੱਜ ਕੋਈ ਵੀ ਬੋਲੇ, ਚਾਹੇ ਕਿਸਾਨ ਬੋਲਣ, ਚਾਹੇ ਬੇਰੁਜ਼ਗਾਰ ਬੋਲਣ, ਉਹਨਾਂ ਦੇ ਉੱਤੇ ਤਸ਼ੱਦਦ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਉਹ ਕਹਿੰਦੇ ਕ੍ਰਿਮੀਨਲ ਰਿਕਾਰਡ ਵਾਲਿਆਂ ਨੂੰ ਫੜ ਕੇ ਤੁਸੀਂ ਜੇਲ੍ਹਾਂ 'ਚ ਭਰ ਦਿਓ। ਸਭ ਤੋਂ ਵੱਧ ਕ੍ਰਿਮੀਨਲ ਰਿਕਾਰਡ ਤਾਂ ਪੁਲਿਸ ਵਾਲਿਆਂ ਦੇ ਆ, ਇਹਨਾਂ ਤੇ ਕਿਉਂ ਨਹੀਂ ਕਾਰਵਾਈ ਤੁਸੀਂ ਕਰਦੇ? ਜਿਹੜਾ ਇਹ ਕਹਿੰਦੇ ਨਸ਼ਿਆਂ ਦੇ ਰੋਕਣ ਦਾ, ਮੈਂ ਇੱਕ ਮਿੰਟ ਲੈਣਾ ਚਾਹੁੰਦੀ ਆ ਕਿ ਨਸ਼ੇ ਰੋਕਣ ਦਾ ਕਰਦੇ ਆ ਸਿਰਫ ਢੋਂਗ ਡਰਾਮਾ ਕਿ ਸਾਡਾ ਸਾਲ ਡੇਢ ਸਾਲ ਰਹਿ ਗਿਆ, ਕੋਈ ਤੁਹਾਡੇ ਹੰਝੂ ਪੂੰਝ ਦਿੱਤੇ ਜਾਣ। ਅਸੀਂ ਇੱਕ ਮਿੰਟ ਲੈਣਾ ਜੀ। ਅਸੀਂ ਮਾਨਸਾ ਦੇ ਵਿੱਚ ਅੱਠ ਮਹੀਨੇ ਐਜੀਟੇਸ਼ਨ ਕੀਤਾ ਨਸ਼ਿਆਂ ਦੇ ਖਿਲਾਫ, ਬਕਾਇਦਾ ਤੌਰ ਤੇ ਲਿਖ ਕੇ ਦਿੱਤਾ ਉੱਥੋਂ ਦਾ ਡੀਐਸਪੀ ਸੰਜੀਵ ਗੋਇਲ, ਜਿਹੜਾ ਉਦੋਂ ਬਾਅਦ ਮੁਕਤਸਰ ਬਦਲ ਦਿੱਤਾ ਸੀ, ਇਹ ਕਿਹਦੇ ਕਿਹਦੇ ਤੋਂ ਪੈਸੇ ਲੈ ਕੇ ਨਸ਼ੇ ਵਿਕਾ ਰਿਹਾ। ਸਾਹਮਣੇ ਐਸਐਸਪੀ ਦੇ ਬੈਠੇ, ਉਹਦੇ ਮੂੰਹ ਤੇ ਕਹਿਤਾ ਸੀ ਇਹਨੂੰ ਪੁੱਛ ਕਿਹੜੇ ਕਿਹੜੇ ਵੇਚਦੇ ਆ। ਉਹ ਭਲਾ ਹੀ ਐਸਐਸਪੀ ਕੋ ਭੁੱਲਿਆ ਨਹੀਂ ਸੀ ਨਾਨਕ ਸਿੰਘ, ਸਾਰਾ ਕਮਿਸ਼ਨ ਜਿਹੜਾ ਆ ਉਹ ਉੱਤੋਂ ਤੱਕ ਜਾਂਦਾ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਲਟਾ ਜਿਹੜਾ ਕੋਈ ਨਸ਼ੇ ਰੋਕਣ ਦੀ ਗੱਲ ਕਰਦਾ ਹੈ ਉਹਨਾਂ ਦੇ ਝੂਠੇ ਮੁਕੱਦਮੇ ਮਾਨਸਾ 'ਚ ਵੀ ਬਣਾਏ ਗਏ ਆ। ਤੁਹਾਡੇ ਕੋਠੇ ਦਾਨ ਸਿੰਘ ਵਾਲੇ, ਤੁਹਾਡਾ ਗੁਆਂਢੀ ਪਿੰਡ ਆ, ਅੱਠ ਘਰ ਸਾੜ ਦਿੱਤੇ ਗਏ। ਉਹਨਾਂ ਦਾ ਦੋਸ਼ ਕੀ ਸੀ? ਇੱਕ ਨਸ਼ੇ ਰੋਕ ਵੇਚਣ ਵਾਲੇ ਨੂੰ ਉਹਨਾਂ ਨੇ ਰੋਕਿਆ ਸੀ। ਸੋ ਇਸ ਦਾ ਦੇ ਜਿਹੜੇ ਜ਼ੁਲਮ ਹੋ ਰਹੇ ਨੇ ਇਸ ਸਰਕਾਰ ਵਿੱਚ, ਇਹ ਬਿਲਕੁਲ ਸਹਿਣ ਨਹੀਂ ਕੀਤੇ ਜਾਣਗੇ। ਅਸੀਂ ਸਾਰੇ ਲੋਕ ਤਾਂ ਇਕੱਠੇ ਹੋ ਕੇ ਇੱਕ ਮਿਸਾਲੀ ਸੰਘਰਸ਼ ਲੜੀਏ। ਨਰਿੰਦਰਦੀਪ ਚਲਾ ਗਿਆ, ਉਹਨੂੰ ਮੋੜ ਨਹੀਂ ਅਸੀਂ ਸਕਦੇ, ਪਰ ਜੇ ਅਸੀਂ ਮਿਸਾਲੀ ਇਹਦੇ 'ਚ ਸਜ਼ਾ ਦਵਾ ਸਕਦੇ ਹਾਂ, ਜੇ ਇਹਦੇ ਤੇ ਬੋਲਦੇ ਹਾਂ, ਤਾਂ ਲਾਜ਼ਮੀ ਤੌਰ ਤੇ ਹੋਰ ਬਹੁਤ ਸਾਰੇ ਦੀਪ ਜਿਹੜੇ ਬਚਾਏ ਜਾ ਸਕਦੇ ਆ। ਸਮਾਂ ਹੋ ਗਿਆ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾ ਸਕਦੀਆਂ। ਜਿਹੜਾ ਕੁਛ ਸਰਕਾਰ ਦੇ ਸ਼ਾਸਨ ਦੌਰਾਨ ਹੋ ਰਿਹਾ ਆ, ਜਿਹੜੀਆਂ ਵਧੀਕੀਆਂ ਸਾਡੇ ਲੋਕਾਂ ਨਾਲ ਹੋ ਰਹੀਆਂ ਆ, ਪਰ ਅੱਜ ਮੌਕਾ ਨਹੀਂ। ਸੋ ਇਸ ਕਰਕੇ ਇਸ ਪਰਿਵਾਰ ਨੂੰ ਇਨਸਾਫ ਦਿਵਾਉਣ ਦੇ ਲਈ ਜਿਹੜੀ ਤੁਸੀਂ ਭਾਈਚਾਰਕ ਸਾਂਝ ਦਿਖਾਈ ਹੈ ਗੋਨਿਆਣੇ ਦੀ ਮੰਡੀ ਨੇ, ਮੈਂ ਦਾਦ ਦੇਣੀ ਇਹਨੂੰ। ਇਹੀ ਹੁੰਦਾ ਕਿਸੇ ਦੇ ਨਾਲ ਖੜਨ ਦਾ ਵੇਲਾ ਕਿ ਕਿਸੇ ਦਾ ਕੋਈ ਏਡਾ ਵੱਡਾ ਕਿਸੇ ਦੇ ਨਾਲ ਧੱਕਾ ਹੋ ਜੇ ਤੇ ਅਸੀਂ ਸਾਰੇ ਰਲ ਕੇ ਬੋਲੀਏ ਤੇ ਲਾਜ਼ਮੀ ਤੌਰ ਤੇ ਉਹਦਾ ਅਸਰ ਜਾਂਦਾ। ਤੁਹਾਡਾ ਬਹੁਤ ਬਹੁਤ ਧੰਨਵਾਦ।